ਲੇਟ ਹੋ ਗਏ, ਲੇਟ, ਆ ਜਾਓ।
ਲੇਟ ਹੋ ਗਏ, ਲੇਟ। ਇਹ ਕਾਹਲੀ ਕਰਦੇ ਰਹਿੰਦੇ ਆ ਹਮੇਸ਼ਾ, ਲੇਟ ਹੋ ਗਏ, ਲੇਟ ਹੋ ਗਏ, ਜਲਦੀ ਨਿਕਲੋ, ਜਲਦੀ।
ਕਿਉਂਕਿ ਟਾਈਮ ਥੋੜ੍ਹਾ ਨਾ, ਅੱਗੋਂ ਸਾਰੇ 4 ਘੰਟੇ ਦੇ ਦੇਣੇ, ਅੱਗੋਂ ਫੇਰ 4 ਵਜੇ ਤੱਕ ਫੇਰ ਧੁੰਦ
ਸਹੀ ਗੱਲ ਸਹੀ ਹੈ। ਲਹਿੰਦੇ ਪੰਜਾਬ ਵਾਲੇ ਨਾ ਕਾਫੀ ਮੈਸੇਜ ਕਰ ਰਹੇ ਆ ਸਾਨੂੰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਤੇ ਮਿਲਣ ਦੇ ਲਈ। ਤੇ ਪਹਿਲਾਂ ਤਾਂ ਸ਼ੁਕਰੀਆ ਤੁਹਾਡਾ, thank you. ਬਾਈ ਨਾਸਰ ਢਿੱਲੋਂ ਨਾਲ ਸੰਪਰਕ ਕਰ ਲਿਓ ਤੇ ਇਹਨਾਂ ਨੂੰ ਫੋਨ ਕਰ ਲਿਓ, ਕਿਉਂਕਿ ਅਸੀਂ ਤਾਂ ਇਹਨਾਂ ਦੇ ਹੱਥ ਬਾਗਡੋਰ ਹੈ, ਜਿੱਧਰ ਨੂੰ ਕਹਿੰਦੇ ਵੀ ਅੱਜ ਇੱਧਰ ਇੱਧਰ ਜਾਣਾ, ਉੱਧਰ ਉੱਧਰ ਘੁੰਮ ਰਹੇ ਹਾਂ। ਬਾਕੀ ਟਾਈਮ ਵੀ ਸ਼ਾਰਟੇਜ ਹੈ ਯਾਰ ਸਾਡੇ ਕੋਲੇ।
ਨਾਲੇ ਮੈਨੂੰ ਗਾਲਾਂ ਪਾਓ ਨਾ ਵੀ ਤੁਹਾਡੇ ਕੋਲ ਟਾਈਮ ਹੈ ਨਹੀਂ ਵੀ ਲੋਕ ਮੈਨੂੰ ਮੈਸੇਜ ਕਰਨ, ਆਖਣ ਇਹ ਨਹੀਂ ਮਿਲਾਉਂਦਾ।
ਹਾਂਜੀ, ਬਾਕੀ ਪਤਾ ਦਿਨ ਛੋਟੇ ਹੋ ਗਏ ਯਾਰ, ਦਿਨ ਘੱਟ ਹੈ। ਸਵੇਰੇ 10 ਵਜੇ ਤਾਂ ਨਿਕਲਿਆ ਜਾਂਦਾ ਹੈਗਾ, ਧੁੰਦ ਨਹੀਂ ਹੁਣ ਦੇਖੋ ਹਟਣੀ। 10 ਵਜੇ ਨਿਕਲਦੇ ਆ, 4 ਵਜੇ ਦਿਨ ਛਿਪ ਜਾਂਦਾ, 6 ਘੰਟੇ ਦਾ ਦਿਨ ਹੁੰਦਾ ਹੈ। 6 ਘੰਟੇ 'ਚ ਫਿਰ ਕਿੰਨਾ ਘੁੰਮਿਆ ਫਿਰਿਆ ਜਾਂਦਾ ਹੈ ਨਾ, ਤਾਂ ਕਰਕੇ ਇਹ ਵੀ ਸਮੱਸਿਆ ਹੈਗੀ। ਤੇ ਹਜੇ ਹੈਗੇ ਆ 10 ਕੁ ਦਿਨ ਅਸੀਂ ਹੋਰ ਲਹਿੰਦੇ ਪੰਜਾਬ 'ਚ ਹੈਗੇ ਆ ਤੇ ਅਲੱਗ-ਅਲੱਗ ਥਾਵਾਂ ਤੇ। ਕੁਛ ਦਿਨ ਹੁਣ ਬਾਈ ਹੁਣਾਂ ਕੋਲ ਲਾਇਲਪੁਰ ਹੀ ਰਹਿਣਾ ਤੇ ਉਦੋਂ ਬਾਅਦ 'ਚ ਵਾਪਸ ਫਿਰ ਲਾਹੌਰ ਜਾਣਾ, ਲਾਹੌਰ ਦਾ ਆਲਾ ਦੁਆਲਾ ਕੁਛ ਰਹਿੰਦਾ ਉਹ ਘੁੰਮਣਾ ਹੈਗਾ।
ਨਹੀਂ, ਧੂੰ ਕਢਾ ਤੇ ਅੱਜ ਤੇ।
ਕਿਵੇਂ ਕਿਵੇਂ?
ਪਹਿਲੀ ਧੁੰਦ ਅੱਜ।
ਮੈਂ ਕਿਹਾ ਜੇ ਪਹਿਲੀ ਧੁੰਦ ਆ ਤੇ ਪਹਿਲੀ ਨੇ ਧੂੰ ਕਢਾ ਤਾ, ਦਿਸਣੀ ਕੋਈ ਸ਼ੈ ਨਹੀਂ।
<laughs> ਆਹ ਦੇਖ ਲਓ ਬਈ, ਆਪਣੇ ਪੰਜਾਬ ਵਾਂਗੂ ਇੱਧਰ ਵੀ ਇੰਨੀਆਂ ਧੁੰਦਾਂ ਹੈ। ਦੂਰ ਤਾਂ ਕਿੰਨਾ ਕੁ ਹੈ ਸਾਰੀ, ਮੇਰੇ ਖਿਆਲ 'ਚ 200 ਕਿਲੋਮੀਟਰ ਵੀ ਨਹੀਂ ਹੋਣਾ ਇੱਥੋਂ। ਤੇ ਹੁਣ ਸਾਡਾ ਵੀ ਕੰਮ ਭੂੰ ਭੜਾਸੀ ਇਹ ਤੋਂ ਬਾਅਦ 'ਚ ਘੁੰਮਣ ਦਾ, ਜਿੰਨਾ ਘੁੰਮਣਾ ਸੀ ਘੁੰਮ ਲਏ।
ਹਾਂ, ਹੁਣ
ਇਹ ਤੋਂ ਬਾਅਦ ਤਾਂ ਦਿਨ ਹੀ ਖਤਮ ਹੋਣ ਲੱਗ ਜਾਣਗੇ।
ਚੰਗੀ ਗੱਲ ਆ, ਮੈਂ ਸ਼ਾਪਿੰਗ ਲਈ ਜਾਊਂਗੀ।
<laughs> ਕਰਤਾਰ ਦੇ ਰੰਗ ਦੇਖ ਲਓ, ਘਰੋਂ ਨਿਕਲੇ ਸਵੇਰੇ ਸਵੇਰੇ ਤੇ ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲਣੀ ਸ਼ੁਰੂ ਹੋ ਗਈ ਮੱਠੀ ਮੱਠੀ। ਤੇ ਮੈਨੂੰ ਐਂ ਬਾਜ਼ਾਰ ਜਦੋਂ ਤੱਕ ਪਹੁੰਚਾਂਗੇ ਅਸੀਂ, ਉਦੋਂ ਤੱਕ ਜੇ ਪੂਰੀ ਚੰਗੀ ਤਰ੍ਹਾਂ ਨਿਕਲਿਆ ਹੋਵੇ ਜ਼ਿਆਦਾ ਵਧੀਆ, ਜ਼ਿਆਦਾ ਵਧੀਆ ਦਿਖ ਜਾਂਦਾ।
ਦੇਖਦੇ ਤੁਹਾਡਾ।
ਹਾਂਜੀ।
ਡੇਲੀ ਵਲੌਗ ਦੇਖਦੇ।
ਡੇਲੀ ਵਲੌਗ ਦੇਖਦੇ ਆ। ਡਿੱਗ ਨਾ ਪਈਂ ਭਰਾਵਾ, ਧੰਨਵਾਦ ਬਹੁਤ ਬਹੁਤ, ਮਿਹਰਬਾਨੀ, ਸ਼ੁਕਰੀਆ। ਪਹੁੰਚ ਗਿਆ, ਲੈ ਵਿੱਚ ਆ ਗਿਆ ਤੂੰ। ਵੈਸੇ ਨਾ ਅਸੀਂ ਇੱਥੇ ਇੱਕ ਦਿਨ ਪਹਿਲਾਂ ਵੀ ਆਏ ਸੀਗੇ ਤੇ ਜਿੱਦਣ ਸ਼ਹੀਦ ਭਗਤ ਸਿੰਘ ਜੀ ਦੇ ਘਰੇ ਜਾਣਾ ਸੀ, ਉਦਣ ਫੈਸਲਾਬਾਦ ਦੇ ਘੰਟਾ ਘਰ ਚੌਂਕ ਚੋਂ ਅਸੀਂ ਲੰਘ ਕੇ ਗਏ ਆ ਤੇ ਉਦਣ ਤੁਹਾਨੂੰ ਸਾਰਾ ਆਲਾ ਦੁਆਲਾ ਸੀ ਜਿਹੜਾ ਇਹ ਜ਼ਿਆਦਾ ਦਿਖਾਇਆ ਨਹੀਂ ਸੀਗਾ। ਤੇ ਅੱਜ ਫਿਰ ਸਾਨੂੰ ਐ ਸੀਗਾ ਵੀ ਥੋੜ੍ਹਾ ਜਿਹਾ ਤੁਹਾਨੂੰ ਫੈਸਲਾਬਾਦ ਜਿਹੜਾ ਸ਼ਹਿਰ ਹੈ ਲਾਇਲਪੁਰ, ਕਿਉਂਕਿ ਜ਼ਿਆਦਾ ਜਿਹੜੀ ਮਾਈਗ੍ਰੇਸ਼ਨ ਹੋਈ ਹੈ, ਪੰਜਾਬੀ ਬੰਦੇ ਉਧਰ ਉੱਠ ਕੇ ਗਏ ਆ, ਉਹ ਇਸੇ ਸ਼ਹਿਰ ਤੋਂ ਉੱਠ ਕੇ ਗਏ ਆ। ਤੇ ਬੜਾ ਐ ਆ ਰਿਹਾ ਸੀ ਵੀ ਲਾਇਲਪੁਰ ਸ਼ਹਿਰ ਦਿਖਾਓ, ਤੇ ਲਾਇਲਪੁਰ ਥੋੜ੍ਹਾ ਜਿਹਾ ਤੁਹਾਨੂੰ ਸ਼ਹਿਰ ਦਿਖਾ ਦਿੰਨੇ ਆ ਤੇ ਨਾਲ ਨਾਲ ਜਿਹੜਾ ਇੱਥੇ ਗੁਰਦੁਆਰਾ ਸਾਹਿਬ ਹੈ ਪੁਰਾਣਾ, ਉਹ ਵੀ ਦਿਖਾ ਦਿੰਨੇ ਆ। ਮੈਂ ਘੰਟਾ ਘਰ ਚੌਂਕ 'ਚ ਨਾ ਗੁਰਮੁਖੀ ਪੰਜਾਬੀ ਇੱਥੇ ਅੱਜ ਵੀ ਤੁਹਾਨੂੰ ਲਿਖੀ ਮਿਲ ਜਾਂਦੀ ਹੈ। ਤੇ ਜਿਹੜਾ ਇਹ ਬਾਜ਼ਾਰ ਹੈ, ਇਹਦਾ ਨਾਮ ਹੈ ਝੰਗ ਬਾਜ਼ਾਰ। ਇਹ ਦੇਖੋ ਲਿਖਿਆ ਝੰਗ, ਤੇ ਇਧਰਲੇ ਪਾਸੇ ਝੰਗ ਹੈਗਾ, ਜਿੱਥੇ ਹੀਰ ਰਾਂਝੇ ਦੇ ਪਿੰਡ ਗਏ ਸੀ ਨਾ, ਹੀਰ ਰਾਂਝਾ ਦਿਖਾਇਆ ਸੀ ਤੁਹਾਨੂੰ, ਉਹਨਾਂ ਦੀ ਕਬਰ ਦਿਖਾਈ ਸੀ ਝੰਗ ਸਿਆਲੀਂ। ਤੇ ਇਹ ਸਾਰੀਆਂ ਜਿੰਨੀਆਂ ਇਮਾਰਤਾਂ ਹੈ ਉਹ ਬਹੁਤ ਪੁਰਾਣੀਆਂ। ਆਹ ਦੇਖੋ, ਆਹ ਕਿੰਨੀਆਂ ਪੁਰਾਣੀਆਂ ਇਮਾਰਤਾਂ ਖੜ੍ਹੀਆਂ।
ਤੇ ਸ਼ਾਇਦ ਸਾਡੇ ਬਾਬੇ ਵੀ ਕਿਸੇ ਟਾਈਮ ਇੱਥੇ ਇਹ ਚੌਂਕ 'ਚ ਕਿਸੇ ਟਾਈਮ ਫਿਰਦੇ ਰਹੇ ਹੋਣਗੇ, ਹਨਾ, ਜਿੰਨੇ ਪੁਰਾਣੇ ਬਜ਼ੁਰਗ ਇੱਥੋਂ ਉੱਠ ਕੇ ਗਏ ਆ। ਕਿਉਂਕਿ ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਮਾਈਗ੍ਰੇਸ਼ਨ ਜ਼ਿਆਦਾ ਇੱਥੋਂ ਹੀ ਹੋਈ ਹੈ। 80% ਬੰਦਿਆਂ ਦਾ। ਲਾਇਲਪੁਰ ਜ਼ਿਲ੍ਹਾ ਉਦੋਂ ਬਹੁਤ ਵੱਡਾ ਸੀਗਾ, ਤੇ ਫੈਸਲਾਬਾਦ ਕਹਿੰਦੇ ਨੇ, ਤੇ ਇਹਦੇ ਵਿੱਚ ਹੀ ਮਿੰਟਗੁਮਰੀ ਪੈਂਦਾ ਸੀ ਉਦੋਂ, ਜਿਹਨੂੰ ਸਾਹੀਵਾਲ ਕਹਿੰਦੇ ਨੇ। ਆਹ ਭਵਾਨਾ ਬਾਜ਼ਾਰ ਆ ਗਿਆ, ਆਹ ਵੀ ਬਹੁਤ ਪੁਰਾਣੀ ਇਮਾਰਤ ਹੈ। ਤੇ ਜਾਂ ਫਿਰ ਸ਼ੇਖੂਪੁਰਾ ਆ ਗਿਆ, ਸ਼ੇਖੂਪੁਰੇ, ਉਹ ਸਾਰਾ ਏਰੀਆ ਇਹ ਇੱਕੋ ਹੀ ਏਰੀਆ ਹੈਗਾ। ਇਹੋ ਜਿਹਾ ਚੌਂਕ ਹੈਗਾ ਜਿੰਨਾ ਘੰਟਾ ਘਰ ਚੌਂਕ ਹੈ ਜਿੱਥੇ ਅਸੀਂ, ਇਹਦੇ ਨਾਲ ਚਾਰੇ ਪਾਸੇ ਬਾਜ਼ਾਰ ਹੀ ਬਾਜ਼ਾਰ ਨੇ ਘੰਟਾ ਘਰ ਦੇ। ਇੱਧਰ ਅਮੀਨਪੁਰ ਬਾਜ਼ਾਰ ਉਹ ਸਾਹਮਣੇ ਦਿਖੀ ਜਾਂਦਾ ਹੈ, ਇਹ ਸਾਰਾ ਅਮੀਨਪੁਰ ਹੈ। ਉਧਰ ਚਿਨੋਟ ਬਾਜ਼ਾਰ, ਉਧਰ ਚਿਨੋਟ ਸ਼ਹਿਰ ਉਧਰ ਪੈਂਦਾ ਹੋਣਾ। ਆਪਣੇ ਵਾਲਾ ਪੰਜਾਬ ਹੈ ਤੇ ਆਪਣੇ ਵਾਲੀਆਂ ਪੰਜਾਬ ਦੀਆਂ ਗੱਲਾਂ। ਚੂਹੇ ਇੱਧਰ ਵੀ ਬਾਹਲੇ ਆ ਤੇ ਚੂਹੇ ਛਿਪਕਲੀਆਂ ਮਾਰਦੀ ਦਵਾਈ। ਇੱਥੇ ਇਹੋ ਜਿਹੀਆਂ ਦੁਕਾਨਾਂ ਲੱਗਦੀਆਂ। ਵੱਡੀ ਗੱਲ ਤੁਹਾਨੂੰ ਇੱਥੇ ਪਤਾ ਕੀ ਮਿਲੂ? ਪੁਰਾਣੇ ਪੰਜਾਬ ਦੀ ਜਿਵੇਂ ਤੁਹਾਨੂੰ ਕਹਿੰਦੇ ਹੁੰਦੇ ਖੁਸ਼ਬੂ ਮਿਲਦੀ ਹੈ। ਇੱਥੇ ਦਾਤਣਾਂ ਦੇਖੋ, ਸ਼ਹਿਰ 'ਚ ਅੱਜ ਵੀ ਵਿਕਦੀਆਂ, ਦਾਤਣਾਂ ਕਰਦੇ ਆ, ਜੁੜੇ ਹੋਏ ਆ ਲੋਕ ਉਵੇਂ ਪੰਜਾਬ ਨਾਲ। ਇਹ ਦਾਤਣਾਂ ਦੀ ਕੰਮ ਹੈ ਬਾਈ ਦਾ ਕੱਲਾ। ਦਾਤਣਾਂ ਦੀ ਦੁਕਾਨ ਹੈ ਬਾਈ ਕੱਲੀ? ਕੱਲੀ ਦਾਤਣਾਂ ਦੀ। ਵਾਹ ਯਾਰ, ਕਿਆ ਬਾਤ ਹੈ। ਇਹੋ ਜਿਹੀਆਂ ਦੁਕਾਨਾਂ ਹੈ। ਤੇ ਹਜੇ ਜਿੰਨੀ ਅਸੀਂ ਸ਼ਾਪਿੰਗ ਕਰਨੀ ਹੈ, ਸ਼ਾਪਿੰਗ ਲਈ ਬਹੁਤ ਸਾਰੇ ਮੈਸੇਜ ਆ ਰਹੇ ਸੀ, ਅਸੀਂ ਆਹ ਲੈਣਾ ਬਾਈ ਬੋਸਕੀ ਦਾ, ਤੁਸੀਂ ਦੱਸਿਆ ਨਹੀਂ ਹਜੇ ਤੱਕ, ਤੁਸੀਂ ਆਹ ਨਹੀਂ ਕੀਤਾ। ਅਸੀਂ ਬਾਈ ਸ਼ਾਪਿੰਗ ਲਾਹੌਰ ਤੋਂ ਕਰਨੀ ਆ ਆਪਦੀ, ਤੇ ਫੈਸਲਾਬਾਦ ਤੋਂ ਹਜੇ ਨਹੀਂ ਕਰਨੀ। ਅਬੀਰਾ ਨੂੰ ਨਾਲ ਲੈ ਕੇ ਜਾਵਾਂਗੇ। ਅਬੀਰਾ ਦੇ ਵੀ ਮੈਸੇਜ ਆਏ ਸੀ, ਕਹਿੰਦੇ ਗੁੱਸੇ ਹੁੰਦੇ ਸੀ ਵੀ ਅਬੀਰਾ ਨੂੰ ਨਹੀਂ ਮਿਲੇ ਤੁਸੀਂ। ਉਹ ਮਜ਼ਾਕ ਕਰਦੀ ਰਹਿੰਦੀ ਹੈ ਭਰਾਵੋ, ਸੀਰੀਅਸ ਨਾ ਲਿਆ ਕਰੋ ਅਬੀਰਾ ਨੂੰ। ਕੀ ਹਾਲ ਹੈ ਬਾਈ ਜੀ? ਆਹ ਲੋਈਆਂ ਇੱਥੇ ਦੀਆਂ ਬੜੀਆਂ ਮਸ਼ਹੂਰ ਆ, ਲੋਈਆਂ ਬੜੀਆਂ ਮਸ਼ਹੂਰ ਆ, ਹਨਾ? ਨਾ ਯਾਰ ਭਰਾ, ਨਾ, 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 ਹਜੇ ਮੈਂ ਜਾਣਾ ਨਹੀਂ ਹੈਗਾ, ਮੈਂ ਜਾਣਾ ਨਹੀਂ ਹਜੇ।
ਮੈਂ ਤੇ ਹੁਣ ਲੈਣੀ।
ਉਹ ਕੋਈ ਨਹੀਂ। ਅੱਛਾ, ਤੈਨੂੰ ਠੰਡ ਲੱਗਦੀ ਐ ਅੱਜ? ਕਹਿੰਦੇ ਧੁੰਦ ਪੈ ਗਈ, ਠੰਡ ਲੱਗਦੀ ਐ, ਲੈ ਲੈ, ਮੈਨੂੰ ਨਾ ਲਈਂ ਗਿਫਟ। ਕਹਿੰਦੇ ਗਿਫਟ ਲੈ ਕੇ ਦੇਣ ਲੱਗਿਆ ਸੈਮੀ ਕਹਿੰਦਾ। ਫੈਸਲਾਬਾਦੀ ਲੋਈ ਹੈ, ਫੈਸਲਾਬਾਦੀ ਲੋਈ ਹੈ, ਉੱਪਰ ਦੀ ਓੜੇਗਾ ਯਾਰ।
ਸੈਮੀ ਲੋਈ ਦਵਾ ਕੇ ਛੱਡੂਗਾ ਅੱਜ ਇਹ।
ਤੇ ਕਰਤੇ ਨੇ ਲੋਈ ਵੱਟ ਭਰਾ।
ਲੋਈ ਵੱਟ ਭਰਾ। ਹੁਣ ਇੱਕ ਤੁਸੀਂ ਦਵਾ ਦਿਓ।
ਹੁਣ ਮੈਂ ਇੱਕ ਸੈਮੀ ਨੂੰ ਦੇਣੀ ਹੈ।
ਨਹੀਂ, ਨਹੀਂ, ਮੇਰੇ ਕੋਲ ਹੈਗੀ ਆ।
ਨਹੀਂ, ਆਪਾਂ ਜੈਕਟ ਲੈ ਕੇ ਦੇਵਾਂਗੇ ਸੈਮੀ ਨੂੰ।
ਸੈਮੀ, ਤੈਨੂੰ ਜੈਕਟ ਲੈ ਕੇ ਦੇਣੀ ਹੈ, ਠੀਕ ਹੈ?
ਕਿਉਂਕਿ ਸੈਮੀ ਐਵੇਂ ਜ਼ਿਆਦਾ ਸੋਹਣਾ ਲੱਗਦਾ ਹੈ ਨਾ।
ਆ ਸੋਹਣੀ ਵੀ ਲੱਗਦੀ ਹੈ ਯਾਰ ਏਦਾਂ, ਹਨਾ?
ਹਾਂ, ਸੋਹਣੀ ਲੱਗਦੀ ਹੈ। ਔਰ ਨਾ ਇਹ ਕੰਟਰਾਸਟ ਮੈਚ ਕਰ ਗਿਆ।
ਹਾਂਜੀ। ਇਹ ਖੁਸ਼ੀ ਦਾ ਆਪੇ ਦੁਕਾਨਦਾਰ।
ਭੈਣੇ, ਕੋਈ ਪੁਰਾਣੀ ਦਿਖਾ, ਕੋਈ ਪੁਰਾਣੀ ਦਿਖਾ ਸਾਨੂੰ।
ਇਹ ਸ਼ਾਲ ਇਹੋ ਜਿਹੇ ਆ, ਜਿਹੜੇ ਬੰਦੇ ਸ਼ਾਲ ਵੀ, ਬੰਦੇ ਨਹੀਂ, ਜਿਹੜੀਆਂ ਭੈਣਾਂ ਸ਼ਾਲ ਮੰਗਦੀਆਂ ਹੋਣਗੀਆਂ ਵੀ ਲਹਿੰਦੇ ਪੰਜਾਬ ਦੇ ਸ਼ਾਲ ਕਿਹੋ ਜਿਹੇ ਆ, ਇਹੋ ਜਿਹੇ ਸ਼ਾਲ ਇੱਧਰ। ਹਾਂ, ਸੈਮੀ ਬਾਈ ਕਹਿੰਦੇ ਸ਼ਾਲ ਵੀ ਲੈ ਕੇ ਦੇਣਾ ਇੱਕ ਖੁਸ਼ੀ ਨੂੰ ਹੁਣ। ਹਾਂਜੀ, ਤੇ ਹੁਣ ਲਾਹੌਰੋਂ ਤੈਨੂੰ ਜੈਕਟ ਵੀ ਲੈ ਕੇ ਦੇਣੀ ਆ ਫਿਰ ਅਸੀਂ, ਮੁੱਕਰੀਂ ਨਾ ਹੁਣ ਤੂੰ, ਠੀਕ ਹੈ? ਹਾਂ।
ایہہ ਮੁੱਕਰ ਜਾਂਦਾ ਬੰਦਾ، کہندا تسیں ਸਾਡੇ ਮਹਿਮਾਨ ਆਏ ਹੋ۔ ਵੈਸੇ ਤਾਂ ਇਹਨਾਂ ਲਈ ਅਸੀਂ ਗਿਫਟ ਕਾਫੀ ਸਾਰੇ ਲੈ ਕੇ ਆਏ ਸੀਗੇ ਐਤਕੀਂ ਅੰਮ੍ਰਿਤਸਰੋਂ ਆਉਣ ਲੱਗੇ। ਅਬੀਰਾ ਦੇ ਵੀ ਸੂਟ ਲੈ ਕੇ ਆਏ ਆ। ਭੈਣੇ, ਤੇਰੇ ਬੜੇ ਸੂਟ ਪਏ ਆ ਸਾਡੇ ਟੈਚੀਆਂ 'ਚ, ਅਸੀਂ ਦੇਣੇ ਨਹੀਂ ਹੈਗੇ। ਦੇਖ ਲੈ, ਇਹ ਵੀਡੀਓ ਤੇਰੇ ਤੱਕ ਪਹੁੰਚ ਜਾਣੀ ਆ। ਮੈਨੂੰ ਤਾਂ ਸਾਰਾ ਪੰਜਾਬ ਦਾ ਜਿੰਨਾ ਡੂਮਣਾ ਸੀ ਨਾ, ਸਾਡੇ ਪਿੱਛੇ ਪਾ ਤਾ ਤੂੰ ਇਹ ਕਹਿ ਕੇ ਵੀ ਮੈਨੂੰ ਮਿਲਣ ਨਹੀਂ ਆਈ। ਪਿਛਲੀ ਵਾਰ ਵੀ ਅਸੀਂ ਐਂਡ ਤੇ ਮਿਲੇ ਸੀ ਲਾਸਟ ਦਿਨਾਂ 'ਚ, ਐਤਕੀ ਵੀ ਬਿਲਕੁਲ ਐਂਡ ਤੇ ਮਿਲਣਾ ਹੈ, ਜਦੋਂ ਵਾਪਸੀ ਹੋਈ ਸਾਡੀ।
ਪਤਾ ਹੀ ਆ ਵੀ ਉਹਦਾ ਮਜ਼ਾਕ ਕਰਨ ਦਾ ਸੁਭਾਅ।
ਤੇ ਹੁਣ ਤੁਹਾਨੂੰ ਦਿਖਾਉਣ ਲੱਗੇ ਆ ਜਿਹੜਾ ਲਾਇਲਪੁਰ ਦਾ ਇਹ ਘੰਟਾ ਘਰ ਹੈਗਾ। ਹਾਂਜੀ, ਹਾਂਜੀ, ਇਹ ਬਜ਼ੁਰਗ ਇੱਥੇ ਸਮਾਨ, ਮਾਰਕੀਟ ਬਹੁਤ ਵੱਡੀ ਲੱਗਦੀ ਹੈ ਯਾਰ, ਸਮਾਨ ਬਹੁਤ ਵੇਚਦੇ ਆ ਸਾਰੇ ਇੱਥੇ। ਇਹ ਪੁਰਾਣਾ ਅਸੀਂ ਪਹਿਲਾਂ ਵੀ ਇੱਕ ਦਿਨ ਆ ਕੇ ਦੇਖਿਆ ਸੀਗਾ ਤੇ ਉਦੋਂ ਵੀ ਕਾਫੀ ਟ੍ਰੈਫਿਕ ਸੀ। ਤੇ ਇੱਥੇ ਨਾ ਜਿਹੜੀ ਵੱਡੀ ਗੱਲ ਤੁਹਾਨੂੰ ਦਿਖਾਉਣੀ ਸੀ, ਇੱਥੇ ਘੰਟਾ ਘਰ ਚੌਂਕ 'ਚ ਅੱਜ ਵੀ ਗੁਰਮੁਖੀ ਲਿਖੀ ਹੋਈ ਹੈ, ਪੰਜਾਬੀ ਇਹਦੇ ਵਿੱਚ ਲਿਖੀ ਗਈ ਹੈ। ਉਹ ਸਾਹਮਣੇ ਦੇਖੋ, ਇਹ ਘੰਟਾ ਘਰ ਚਨਾਹ ਨਹਿਰ ਦੀ ਨਵੀਂ ਆਬਾਦੀ ਵਾਲਿਆਂ ਨੇ ਆਪਣੀ ਦਇਆਵਾਨ ਮਹਾਰਾਣੀ ਵਿਕਟੋਰੀਆ ਦੀ ਨਿਸ਼ਾਨੀ ਲਈ ਬਣਵਾਇਆ, ਬਿਕਰਮ ਸੰਮਤੀ। ਤੁਸੀਂ ਦੇਖੋ ਕਿਹੜੇ ਵੇਲੇ ਦਾ ਸਾਂਝੇ ਪੰਜਾਬ ਦੀ ਯਾਦ ਦਿਵਾਉਂਦਾ ਹੈਗਾ ਇਹ। ਬਾਕੀ ਇੱਥੇ ਕਿਸੇ ਨੂੰ ਪੁੱਛਦੇ ਆ, ਕੋਈ ਨਾ ਕੋਈ ਇੱਥੋਂ ਦਾ ਬੰਦਾ ਮਿਲੂਗਾ ਲੋਕਲ, ਤੇ ਉਹ ਤੋਂ ਪੁੱਛਦੇ ਆ ਵੀ ਕਿੰਨਾ ਕੁ ਪੁਰਾਣਾ ਇਹ। ਇੱਥੇ ਨਾ ਜਿੰਨੀਆਂ ਵੀ ਇਹ ਸਾਰੀਆਂ ਚੀਜ਼ਾਂ, ਇਹ ਗਵਾਹੀ ਭਰਦੀਆਂ ਪੁਰਾਣੇ ਸਮੇਂ ਦੀ, ਕਿ ਪੁਰਾਣੇ ਸਮਿਆਂ 'ਚ ਇੱਥੇ ਕਦੇ ਮਤਲਬ ਜਿਹੜੇ ਹਿੰਦੂ ਵੀ ਵੱਸਦੇ ਸੀ, ਸਿੱਖ ਵੀ ਵੱਸਦੇ ਸੀ, ਮੁਸਲਿਮ ਭਰਾ ਵੀ ਵੱਸਦੇ ਸੀ। ਘੰਟਾ ਘਰ ਤਾਂ ਤੁਹਾਨੂੰ ਮੈਂ ਹਜੇ ਇੱਕ ਪਾਸਾ ਦਿਖਾਇਆ, ਇਹਦੇ ਜਿਹੜੇ ਬਾਕੀ ਪਾਸਿਆਂ 'ਚ ਸ਼ਾਇਦ ਸੰਸਕ੍ਰਿਤ 'ਚ ਲਿਖਿਆ ਹੋਇਆ ਜਾਂ ਹਿੰਦੀ 'ਚ ਲਿਖਿਆ ਹੋਇਆ ਮੈਨੂੰ ਨਜ਼ਰ ਆ ਰਿਹਾ। ਤੇ ਤੁਹਾਨੂੰ ਘੰਟਾ ਘਰ ਦੇ ਅੰਦਰਲੇ ਪਾਸੇ ਲੈ ਕੇ ਚੱਲਦਾ। ਇਹ ਘੰਟਾ ਘਰ ਦਾ ਜਿਹੜਾ ਗੇਟ ਹੈਗਾ, ਤੇ ਇੱਥੋਂ ਹੁਣ ਅਸੀਂ ਅੰਦਰਲੇ ਪਾਸੇ ਇਹਦੇ ਚੱਲੇ ਆਂ। ਤੇ ਉਹਦੇ ਅਸੀਂ ਬਾਹਰੋਂ ਬਾਹਰੋਂ ਮੁੜ ਗਏ ਸੀ, ਬੜਾ ਉਹਦੇ ਸੀਗਾ ਜਿਵੇਂ ਤੁਹਾਨੂੰ ਦੱਸਿਆ ਮਨ 'ਚ ਕਿ ਤੁਹਾਨੂੰ ਦਿਖਾਉਂਦੇ ਹਨ। ਤੇ ਆਹ ਸਾਹਮਣੇ ਵਾਲੇ ਪਾਸੇ ਦੇਖੋ, ਇੱਥੇ ਆ ਹਿੰਦੀ 'ਚ ਲਿਖਿਆ ਹੋਇਆ ਇਹਨਾਂ ਨੇ। ਇਹ ਦੇਖੋ, ਇਹ ਤੁਸੀਂ ਪੜ੍ਹ ਸਕਦੇ ਹੋ, ਇਹ ਵੀ ਸੇਮ ਹੀ ਚੀਜ਼ ਲਿਖੀ ਹੋਈ ਹੈਗੀ। ਇੱਥੇ ਨਾ ਸਾਨੂੰ ਤੁਰਦੇ ਫਿਰਦੇ ਇੱਕ ਪ੍ਰੋਫੈਸਰ ਸਾਹਿਬ ਮਿਲੇ ਨੇ, ਯੂਨੀਵਰਸਿਟੀ 'ਚ ਪ੍ਰੋਫੈਸਰ ਵੀ ਨੇ, ਤੇ ਇਹਨਾਂ ਤੋਂ ਪੁੱਛ ਰਹੇ ਹਾਂ ਕਿ ਜਿਹੜਾ ਲਾਇਲਪੁਰ ਹੈ, ਮਤਲਬ ਲਾਇਲਪੁਰ ਦੀ ਕੀ ਹਿਸਟਰੀ ਹੈ, ਇਹ ਜਿਹੜਾ ਕਿੰਨਾ ਕੁ ਪੁਰਾਣਾ ਹੈਗਾ। ਆਜੋ ਜੀ, ਉੱਥੇ ਥੋੜ੍ਹਾ ਜਿਹਾ ਚੱਲ ਕੇ ਆਪਾਂ ਗੱਲਬਾਤ ਕਰ। ਕਿੰਨਾ ਪੁਰਾਣਾ ਵੈਸੇ ਸ਼ਹਿਰ ਹੈ ਜੀ ਇਹ ਲਾਇਲਪੁਰ?
ਆਹ ਲਾਇਲਪੁਰ ਨਵਿਆਂ ਸ਼ਹਿਰਾਂ ਚੋਂ ਇਹ ਹੈ। ਸਮਝ ਲਓ ਕਿ 1893 ਚ ਇੱਥੇ ਚਨਾਬ ਚੋਂ ਇੱਕ ਨਹਿਰ ਕੱਢੀ ਸੀ।
ਅੱਛਾ, ਚਨਾਬ।
ਚਨਾਬ ਦਰਿਆ ਚਨਾਬ ਤੋਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਫਿਰ ਇੱਥੇ ਜਿਹੜਾ ਉਹ ਆਬਾਦੀ ਹੋਈ। 1893 ਚੋਂ ਇਹਨਾਂ ਨੇ ਇਹਨੂੰ ਮਤਲਬ ਉਸਾਰੀ ਸ਼ੁਰੂ ਕਰ ਦਿੱਤੀ। ਹਾਂਜੀ। ਤੇ 1904-5 ਚ ਸ਼ਹਿਰ ਪੂਰਾ ਹੋ ਗਿਆ, ਬਣ ਗਿਆ।
1904-5। ਹਾਂਜੀ। ਜਿਹੜੇ ਮਤਲਬ ਜਦੋਂ ਮੈਂ ਇਹ ਸੁਣਿਆ ਸੀਗਾ, ਜਿੰਨੀ ਮਤਲਬ ਮਾਈਗ੍ਰੇਸ਼ਨ ਹੋਈ ਆ, ਵੰਡ ਵੇਲੇ ਉੱਠ ਕੇ ਗਏ ਆ ਸਰਦਾਰ ਜਾਂ ਹੋਰ, ਹਨਾ, ਤਾਂ ਉਹ ਇਹ ਸ਼ਹਿਰ ਤੋਂ ਜ਼ਿਆਦਾ ਉੱਠ ਕੇ ਗਏ, ਮਤਲਬ ਇਹ ਇਲਾਕਾ ਸੀ ਸਾਰਾ, ਇਹ ਇਲਾਕੇ ਤੋਂ ਜ਼ਿਆਦਾ ਉੱਠ ਕੇ ਗਏ ਆ।
ਹਾਂਜੀ। ਇਹ ਸ਼ਹਿਰ ਜਿਹੜਾ ਨਾ, ਇਹ ਇਸ ਤੋਂ ਇਹਦਾ ਬਹੁਤਾ ਨਾਂ ਆਉਂਦਾ ਹੈ ਕਿ ਜਦੋਂ ਪਾਰਟੀਸ਼ਨ ਵੇਲੇ ਇੱਥੋਂ ਲੋਕੀ ਹੋਏ ਕਿ 90% ਦੇ ਲਾਗੇ ਚਾਗੇ ਇੱਥੇ ਜਿਹੜੇ ਸਨ, ਉਹ ਉੱਧਰ ਜਾਣ ਵਾਲੇ ਸਨ, ਮੁਸਲਮਾਨ 10% ਸਨ ਇੱਥੇ।
ਅੱਛਾ ਜੀ।
ਬਾਕੀ ਸਾਰਾ ਸ਼ਹਿਰ
90% ਇੱਥੇ ਸਰਦਾਰਾਂ ਦਾ ਸੀ। ਸਰਦਾਰਾਂ ਦਾ ਸੀ ਲਾਇਲਪੁਰ।
ਹਾਂਜੀ, ਲਾਇਲਪੁਰ।
ਤਾਂਹੀਓ ਜਦੋਂ ਵੀ ਅਸੀਂ ਪੜ੍ਹਦੇ ਹਾਂ, ਜਦੋਂ ਵੀ ਕੋਈ ਕਹਿੰਦਾ ਹੈ ਵੀ جیہڑے ਮੇਰੇ ਦਾਦਾ ਜੀ ਲਾਇਲਪੁਰ ਜ਼ਿਲ੍ਹੇ ਚੋਂ ਆਏ। ਲਾਇਲਪੁਰ ਅੱਜ ਕੱਲ੍ਹ ਬਹੁਤ ਵੱਡਾ ਹੈ, ਮੇਰੇ ਖਿਆਲ ਚ 4-5 ਹਜ਼ਾਰ ਪਿੰਡ ਹੈਗੇ ਲਾਇਲਪੁਰ ਚ।
ਬਹੁਤ ਜ਼ਿਆਦਾ ਪਿੰਡ ਨੇਂ, 4-5 ਹਜ਼ਾਰ ਪਿੰਡਾਂ ਤੋਂ ਜ਼ਿਆਦਾ ਪਿੰਡ ਨੇਂ। ਮਤਲਬ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਤੀਜਾ ਵੱਡਾ ਸ਼ਹਿਰ ਹੈ, ਕਰਾਚੀ, ਲਾਹੌਰ ਤੇ ਮੁੜ ਕੇ ਲਾਇਲਪੁਰ।
ਇਹ ਘੰਟਾ ਘਰ ਵੀ ਜਦੋਂ ਸ਼ਹਿਰ ਵਸਾਇਆ ਅੰਗਰੇਜ਼ਾਂ ਵੇਲੇ ਦਾ, ਉਦੋਂ ਦਾ ਹੀ?
ਹਾਂ ਜੀ, ਹਾਂ ਜੀ, ਉਦੋਂ ਬਣਿਆ।
ਉਦੋਂ ਦਾ ਹੀ ਬਣਿਆ ਹੋਇਆ।
ਹਾਂ ਜੀ।
ਤੇ ਇਹਦਾ ਜਿਹੜਾ ਕਾਰਨ ਸੀਗਾ, ਮਤਲਬ ਇੱਥੋਂ ਜ਼ਿਆਦਾ ਮਾਈਗ੍ਰੇਸ਼ਨ ਰਿਵਰਸ ਹੋਣ ਦਾ, ਮਤਲਬ ਵੰਡ ਤੋਂ ਬਾਅਦ ਉੱਧਰ ਜਾਣ ਦਾ, ਕਿਉਂਕਿ ਵੰਡ ਵੇਲੇ ਉਹ ਜਦੋਂ ਅੰਗਰੇਜ਼ਾਂ ਨੇ ਵਸਾਇਆ, ਉਦੋਂ ਪਹਿਲਾਂ ਤਾਂ ਜੰਗਲ ਸੀ ਸਾਰਾ ਇਲਾਕਾ।
ਹਾਂ ਜੀ, ਬਾਹਰ ਸੀ, ਮੁਲਤਾਨ ਤੇ ਲਾਹੌਰ ਦੇ ਵਿਚਕਾਰ ਸਾਰਾ ਜੰਗਲ ਸੀ, ਉੱਥੋਂ ਹੀ ਇਹ ਵਸਾਇਆ ਗਿਆ।
ਅੱਛਾ, ਉੱਥੋਂ ਹੀ ਇਹ ਵਸਾਇਆ।
ਹਾਂ, ਯਾਨੀ ਦਰਮਿਆਨ 'ਚ ਹੁਣ ਜਿਹਨੇ ਲਾਹੌਰੋਂ ਟੁਰਨਾ ਹੈ, ਘੋੜੀਆਂ ਤੇ ਜਾਣਾ ਜਾਂ ਜਿੱਦਾਂ ਵੀ ਜਾਣਾ ਹੈ, ਹਾਂ ਜੀ। ਤੇ ਉਹਨੂੰ ਮੁਲਤਾਨ ਤੇ ਐਡੀ ਦੂਰ ਪੈ ਜਾਂਦਾ ਸੀ, ਫਿਰ ਰਾਹ 'ਚ ਕੋਈ ਇਹੋ ਜਿਹਾ ਆਸਾਰ ਹੋਣਾ ਚਾਹੀਦਾ ਸੀ ਕਿ ਜਿੱਥੇ ਰੁਕ ਜਾਂਦੇ।
ਜੀ ਜੀ, ਕਿਹੜੇ ਉਹਨਾਂ ਨੇ ਵਸਾਇਆ ਸੀ, ਸਰ ਵਾਇਸ?
ਉਹ ਤੇ ਉਦੋਂ ਗਵਰਨਰ ਸਨ, ਲੇਕਿਨ ਝੰਗ ਦਾ ਕਮਿਸ਼ਨਰ ਸੀ ਉਸ ਵੇਲੇ, ਜਿਹਨੇ ਇਹ ਪ੍ਰਪੋਜ਼ ਕੀਤਾ ਸੀ ਕਿ ਇੱਕ ਸ਼ਹਿਰ ਹੋਣਾ ਚਾਹੀਦਾ ਹੈ।
ਕੀ ਨਾਮ ਸੀਗਾ ਉਹਨਾਂ ਦਾ?
ਉਹਨਾਂ ਦਾ ਨਾਂ ਦਾ ਮੈਨੂੰ ਹੁਣ ਥੋੜ੍ਹਾ ਵਿਸਰ ਗਿਆ ਤੇ ਮੈਂ ਤੁਹਾਨੂੰ ਦੱਸ ਸਕਦਾ ਥੋੜ੍ਹੀ ਦੇਰ 'ਚ।
ਠੀਕ ਹੈ।
ਤੇ ਉਹ ਉਹਨਾਂ ਨੇ ਇਹਨੂੰ ਕੀਤਾ ਸੀ ਕਿ ਬਈ ਇਹ ਹੋਣਾ ਚਾਹੀਦਾ ਸ਼ਹਿਰ, ਕਿਉਂਕਿ ਰਾਹ 'ਚ ਕੋਈ ਵੀ
ਮਤਲਬ ਲਾਹੌਰ ਤੇ ਮੁਲਤਾਨ ਦੇ ਵਿੱਚ ਕੋਈ ਮੇਜਰ ਪੁਆਇੰਟ ਨਹੀਂ ਸੀ, ਤਾਂ ਕਰਕੇ ਉਹਨਾਂ ਨੇ ਲਾਇਲਪੁਰ ਵਸਾਉਣ ਦਾ ਉਹ
ਕਿਉਂਕਿ ਝੰਗ ਆਂਦਾ ਸੀ, ਲੇਕਿਨ ਝੰਗ ਥੋੜ੍ਹਾ ਜਿਹਾ ਪਰ੍ਹਾਂ ਹੋ ਜਾਂਦਾ ਸੀ। ਸਿੱਧਾ ਰਾਹ ਇਹੀ ਬਣਦਾ, ਯਾਨੀ ਲਾਈਨ ਹੁਣ ਜਿਹੜੀ ਪਈ ਹੈ ਨਾ ਰੇਲਵੇ ਲਾਈਨ, ਉਹ ਮੁਲਤਾਨੋਂ ਲਾਹੌਰ ਕਰਾਚੀ ਤੱਕ ਇਹੀ ਜਾਂਦੀ।
ਠੀਕ ਹੈ ਜੀ। ਇਹ ਬਾਈ ਨੇ ਇੱਥੋਂ ਲੈ ਕੇ ਦਿੱਤੀ ਹੈਗੀ ਮੈਨੂੰ।
ਬਹੁਤ ਵਧੀਆ ਲੋਈ ਆ। ਤੇ ਇੱਥੋਂ ਹੀ ਖਾਲੀ ਨਹੀਂ ਜਾਣ ਦਈ।
ਅੱਛਾ, ਇੱਥੇ ਜ਼ਿਆਦਾ ਮਤਲਬ ਹੰਢਦਾ ਵੱਧ ਹੈ ਕੱਪੜਾ, ਜ਼ਿਆਦਾ ਵਧੀਆ ਮਿਲਦਾ ਹੈ?
ਵਧੀਆ ਇੱਥੇ ਬਣਦਾ ਨਾ।
ਅੱਛਾ, ਫੈਸਲਾਬਾਦ ਚ ਬਣਦਾ ਕੱਪੜਾ।
ਫੈਸਲਾਬਾਦ ਚ ਬਣਦਾ, ਇਸ ਕਰਕੇ ਸਸਤਾ ਵੀ ਲੱਭਦਾ ਵਾ ਤੇ ਵਧੀਆ ਵੀ ਲੱਭਦਾ।
ਸਸਤਾ ਵੀ ਹੈ?
ਚਲੋ ਠੀਕ ਆ, ਆਪਾਂ ਸੂਟ ਲੈ ਕੇ
ਆਪਾਂ ਖੁਸ਼ੀ ਲਾਹੌਰੋਂ ਲਵਾਂਗੇ। ਚਲੋ, ਤੇ ਇਹ ਸੀ ਜੀ ਘੰਟਾ ਘਰ, ਜਿੰਨਾ ਤੁਹਾਨੂੰ ਅੰਦਰਲੇ ਪਾਸਿਓਂ ਸਾਰਾ ਦਿਖਾਉਣਾ ਸੀਗਾ। ਤੇ ਬਾਈ ਜੀ ਨੇ ਇਤਿਹਾਸ ਵੀ ਦੱਸਤਾ ਵਧੀਆ। ਤੇ ਇਹ ਜਨਾਬ ਜੀ ਦਾ ਮੁੱਲ ਬਹੁਤ ਹੈ ਇੱਥੇ। ਤੇ ਹੁਣ ਅਸੀਂ ਚੱਲਦੇ ਆਂ, ਸ਼ਾਪਿੰਗ ਤਾਂ ਖੈਰ ਫੇਰ ਕਰਾਂਗੇ, ਸ਼ਾਪਿੰਗ ਨਹੀਂ ਜ਼ਿਆਦਾ ਕਰਨੀ। ਨੁਸਰਤ ਸਾਹਿਬ ਦੇ ਹੁਣ ਘਰ ਨੂੰ ਚੱਲਦੇ ਆਂ। ਤੇ ਕੋਈ ਨਹੀਂ, ਲੈ ਲੈਂਦੇ ਇੱਕ ਅੱਧੀ ਚੀਜ਼। ਤੇ ਨੁਸਰਤ ਸਾਹਿਬ ਦੇ ਘਰ ਨੂੰ ਚੱਲਦੇ ਆਂ ਤੇ ਤੁਹਾਨੂੰ ਉਹ ਦਿਖਾਉਂਦੇ ਆਂ, ਨਾਲ ਸ਼ਹਿਰ 'ਚ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਇੰਪੋਰਟੈਂਟ ਹਨ, ਤੇ ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਆਂ। ਇਹ ਇੱਥੋਂ ਦੀ ਮਹਿਮਾਨ ਨਵਾਜ਼ੀ ਹੈ, ਦੇਖ ਲਓ ਸਾਹਿਬ ਹੋਰੀਂ ਪੈਸੇ ਕਹਿੰਦੇ ਹੋਰ ਡਿਸਕਾਊਂਟ ਕਰੋ, ਹੋਰ ਘੱਟ ਕਰੋ, ਕਹਿੰਦੇ ਮਹਿਮਾਨ ਆਪਣੇ, ਕਹਿੰਦੇ ਯਾਦ ਰੱਖਣ ਵੀ ਮਹਿਮਾਨ ਆਏ ਸੀ। ਤੇ ਅਸੀਂ ਖੁਸ਼ੀ ਨੇ ਵੀ ਸ਼ਾਪਿੰਗ ਕਰ ਲਈ, ਸਮਾਨ ਲੈ ਲਿਆ ਕੁਛ ਖੁਸ਼ੀ ਨੇ ਹੋਰ ਐਕਸਟਰਾ, ਤੇ ਇੱਕ ਤਾਂ ਸੈਮੀ ਨੇ ਸਾਨੂੰ ਗਿਫਟ ਤੇ ਉਹ ਗਿਫਟ ਕੀਤਾ ਸੀਗਾ, ਬਾਕੀ ਅਸੀਂ ਹੋਰ ਲੈ ਲਿਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਹਾਂ ਜੀ, ਜੀ ਵਾਲੇਕੁਮ ਸਲਾਮ, ਬਹੁਤ ਵਧੀਆ।
ਜਨਾਬ, ਹੋਰ ਦੱਸੋ ਕਿਹੜੀ ਸ਼ੈ?
ਨਹੀਂ ਨਹੀਂ, ਸ਼ੁਕਰੀਆ ਜੀ।
ਉਹ ਤੁਸੀਂ ਸਾਡੇ ਦਿਲਾਂ 'ਚ ਰਹਿੰਦੇ ਹੋ, ਸਿੱਖ ਬਰਾਦਰੀ ਜਿੰਨੀ ਹੈ ਨਾ।
ਤੁਹਾਡੀ ਹਾਜ਼ਰੀ ਲੱਗ ਗਈ ਬਹੁਤ, thank you so much.
ਤੁਹਾਡੀ ਕੋਈ ਵੀ ਫਿਲਮ ਲੱਗੀ ਹੋਵੇ ਨਾ ਪੰਜਾਬੀ ਦੀ, ਅਸੀਂ ਲਾਜ਼ਮੀ ਵੇਖਣੇ, ਭਾਵੇਂ ਆਪਣੀ ਨਾ ਵੇਖੀਏ।
<laughs> Thank you ਜੀ, thank you so much, thank you ਜੀ।
ਜਿੱਥੇ ਕਿਤੇ ਸਰਦਾਰ ਮਿਲ ਜੇ ਨਾ, ਐਂ ਇਕੱਠੇ ਹੋ ਜਾਂਦੇ ਨੇ। ਇੱਧਰ ਪਾਕਿਸਤਾਨ ਵਾਲੇ ਪਾਸੇ ਲੋਕ ਬਹੁਤ ਪਿਆਰ ਕਰਦੇ ਆ, ਮਤਲਬ ਪੱਗ ਨੂੰ ਇਹ ਪਿਆਰ ਕਰਦੇ ਆ ਨਾ ਰਿਪਨ?
ਪੱਗ ਨੂੰ ਜੀ, ਪੱਗ ਨੂੰ। ਸਨੈਪਚੈਟ ਬਾਹਲੀ ਬਣਾਉਂਦੇ ਆ, ਸਿੱਧੇ ਕੈਮਰੇ 'ਚ ਫੋਟੋ ਨਹੀਂ ਖਿੱਚਦੇ, ਇਹ ਵੀ ਗੱਲ ਹੈ।
ਚਲੋ ਆ ਜਾਓ ਭਾਈ, ਹੁਣ ਸਾਨੂੰ ਭੁੱਖ ਲੱਗੀ ਆ।
ਲੱਸੀ ਪੀ ਲਈ, ਹੁਣ ਸ਼ਾਪਿੰਗ ਹੋ ਗਈ, ਘੰਟਾ ਘਰ ਤੁਹਾਨੂੰ ਦਿਖਾਤਾ ਤੇ ਹੁਣ ਲੱਸੀ ਪੀਣ ਦੇ ਲਈ ਜਾਣਾ ਸੀ, ਬ੍ਰੇਕਫਾਸਟ ਕਰਨਾ ਨਾਸਰ ਬਾਈ ਕਹਿੰਦੇ ਪਹਿਲਾਂ, ਤੇ ਬ੍ਰੇਕਫਾਸਟ ਕਰਕੇ ਫੇਰ ਆਲਾ ਦੁਆਲਾ ਦਿਖਾਵਾਂਗੇ।
ਵੈਸੇ ਬਹੁਤ ਸੋਹਣਾ ਲੱਗ ਰਿਹਾ ਸਾਡਾ ਮੁੰਡਾ ਅੱਜ ਲੋ। ਹੈਂ, ਨਹੀਂ ਰੀਸਾਂ। ਪਾਡੇ ਵੀ ਛੇਤੀ ਹੋ ਜਾਂਦੇ ਆ, ਫੁਕਰੇ ਮੁੰਡੇ ਫੁਕਰੇ।
ਆ ਜਾਓ ਫਿਰ ਆਪਾਂ ਲੱਸੀ ਪੀਨੇ ਆਂ। ਲਾਹੌਰ ਜਿਵੇਂ ਜੇਦਾ ਮਸ਼ਹੂਰ ਹੈ ਨਾ, ਲਾਇਲਪੁਰ ਬੰਗਾਲੀ ਵਾਲੇ ਮਸ਼ਹੂਰ ਨੇ।
ਹਾਂਜੀ। ਅੱਛਾ, ਇਹ ਬੰਗਾਲੀ ਵਾਲੇ ਆ। ਇਹ ਲੱਸੀ ਪੀਣ ਦੇ ਲਈ ਪਹੁੰਚ ਗਏ ਜੀ।
ਬਣਾਓ ਜੀ, ਲਿਆਓ ਲੱਸੀ।
ਬੰਗਾਲੀ ਦੀ ਲੱਸੀ, ਬੰਗਾਲੀ ਦੇ ਰਸਗੁੱਲੇ, ਅਸੀਂ ਤਾਂ ਕਾਫੀ ਚੀਜ਼ਾਂ ਬੰਗਾਲੀ ਦੀਆਂ ਖਾ ਲਈਆਂ ਤੇ ਬੜੇ ਮਸ਼ਹੂਰ ਆ ਕਹਿੰਦੇ ਲਾਹੌਰ 'ਚ ਨਾ ਫੀਕੇ ਦੀ ਲੱਸੀ। ਲਾਹੌਰ 'ਚ ਇੱਕ ਤਾਂ ਫੀਕੇ ਦੀ, ਇੱਕ ਜੈਦੇ ਦੀ।
ਫੀਕਾ ਤੇ ਜੇਦਾ।
ਫੀਕਾ ਤੇ ਜੈਦਾ, ਇਹ ਦੋ ਮਸ਼ਹੂਰ ਨੇ। ਹਾਂ। ਜਿਹੜਾ ਕਹਿੰਦੇ ਉਹ ਲੱਸੀ ਨਹੀਂ ਪੀਤੀ ਉਹਨਾਂ ਨੇ, ਉਹ ਲਾਹੌਰ ਹੀ ਨਹੀਂ ਆਇਆ। ਤੇ ਇਹਨਾਂ ਦੀ ਲੱਸੀ ਦੇਖਦੇ ਆਂ, ਕਰੀਮ ਕਰੂਮ ਪਾ ਕੇ ਕਿਵੇਂ ਬਣਾਉਂਦੇ ਆ। ਇਹ ਲਓ ਜੀ, ਐਂ ਲੱਸੀ ਤਿਆਰ ਹੁੰਦੀ ਐ ਤੇ ਰਿੜਕਣ ਵਾਲਾ। ਕਿੰਨੇ ਸਾਲ ਪੁਰਾਣੀ ਦੁਕਾਨ ਹੈ ਜੀ?
ਇਹ ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਹੈ ਜੀ।
ਪਾਕਿਸਤਾਨ ਬਣਨ ਤੋਂ ਪਹਿਲਾਂ ਦੀ?
ਹਾਂਜੀ।
ਐਦਾਂ ਨਹੀਂ ਦੱਸਿਆ ਵੀ 75 ਸਾਲ, 78 ਸਾਲ ਪੁਰਾਣੀ ਹੈ, ਪਾਕਿਸਤਾਨ ਬਣਨ ਤੋਂ ਪਹਿਲਾਂ ਦੀ ਵੀ ਇੰਨੀ ਪੁਰਾਣੀ ਹੈ।
ਹਾਂਜੀ, ਇਹ ਉਦੋਂ
ਇਹ ਲੱਸੀ ਦੀ ਕੰਮ ਹੈ ਇਹਨਾਂ ਦਾ ਸਪੈਸ਼ਲ।
ਹਾਂਜੀ, ਲੱਸੀ ਦਾ ਹੀ।
ਹਾਂ, ਦੁੱਧ ਦਹੀਂ ਲੱਸੀ ਇੱਥੇ ਦੇ ਲੋਕ ਵੈਸੇ ਹੀ ਬਾਹਲਾ ਪੀਂਦੇ ਆ, ਖੁੱਲ੍ਹਾ ਖਾਣ ਪੀਣ ਇੱਥੇ ਦਾ।
ਫੜ ਕਿਲੋ।
ਬਾਲਟੀਆਂ ਭਰੀਆਂ ਹੋਈਆਂ ਲੱਸੀ ਆ, ਕਰੀਮ ਕਰੂਮ ਬਣਾ ਕੇ ਪਾ ਕੇ ਏਦਾਂ ਦਿੰਦੇ ਆ ਲੱਸੀ। ਪਿਆਓ ਜੀ ਇੱਕ ਬਾਟਾ ਫਿਰ ਸਾਨੂੰ ਵੀ। ਹਾਂ। ਲੱਸੀ, ਲੱਸੀ, ਲੱਸੀ। ਇਹੋ ਜਿਹੀ ਲੱਸੀ ਹੈ ਜੀ ਖੁਸ਼ੀ, ਕਰੀਮ ਜਿਹੀ ਚੱਕੇ ਉੱਪਰ ਨੂੰ। ਆਹ ਦੇਖੋ ਕਿੰਨੀ ਕਰੀਮ ਪਾਈ ਆ ਉੱਪਰ, ਹੱਥੀਂ ਤਿਆਰ ਕਰਦੇ ਆ, ਤਾਂ ਕਰਕੇ ਮਸ਼ਹੂਰ ਹੈ ਬਈ ਇਹ ਲੱਸੀ। ਤੇ ਪੀਣ ਦੇ ਲਈ ਸਪੈਸ਼ਲ ਆਏ ਸੀ। ਆਹ ਲੈ ਲਓ, ਲੈ ਲਓ, ਲੈ ਲਓ, ਥੋੜ੍ਹੀ ਜਿਹੀ ਲਓ, ਗਲਾ ਖਰਾਬ ਨਾ ਹੋ ਜਾਏ ਤੁਹਾਡਾ। ਤੇ ਇਹ ਨੇ ਲਾਇਲਪੁਰ ਦੀਆਂ ਗਲੀਆਂ, ਕੁਛ ਇਹੋ ਜਿਹਾ ਆਲਾ ਦੁਆਲਾ ਹੈਗਾ ਲਾਇਲਪੁਰ ਦਾ। ਤੇ ਹੁਣ ਅਸੀਂ ਚੱਲੇ ਆਂ ਇੱਥੋਂ ਦੇ ਇੱਕ ਗੁਰਦੁਆਰਾ ਸਾਹਿਬ। ਤੇ ਇੱਥੇ ਬਾਈ ਨਾਸਰ ਨੇ ਦੱਸਿਆ, ਕਹਿੰਦੇ ਇੱਕ ਬਹੁਤ ਪੁਰਾਣਾ ਗੁਰਦੁਆਰਾ ਸਾਹਿਬ ਹੀ ਆ, ਜਦੋਂ ਪੁਰਾਣੇ ਟਾਈਮ 'ਚ ਇੱਥੇ ਸਰਦਾਰ ਰਹਿੰਦੇ ਹੁੰਦੇ ਸੀ ਕਿਸ ਟਾਈਮ। ਬਾਈ ਜੀ, ਉਹ ਦਿਖ ਰਿਹਾ ਮੈਨੂੰ ਇੱਕ ਤਾਂ ਸਾਹਮਣੇ ਗੁਰਦੁਆਰਾ ਸਾਹਿਬ, ਉਹੀ ਆ?
ਹਾਂਜੀ, ਹਾਂਜੀ, ਉਹ।
ਅੱਛਾ, ਕਿੰਨਾ ਪੁਰਾਣਾ ਹੈ, ਕਦੋਂ ਦਾ ਭਲਾ?
ਇਹ ਕਾਫੀ ਪੁਰਾਣਾ।
ਕਾਫੀ ਪੁਰਾਣਾ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਕਾਫੀ ਪੁਰਾਣਾ ਦੱਸਦੇ ਆ, ਜਦੋਂ ਦੇ ਸ਼ਾਇਦ ਪਹਿਲਾਂ ਦੇ ਇੱਥੇ ਸਰਦਾਰ ਰਹਿੰਦੇ ਹੋਣਗੇ, ਉਦੋਂ ਦਾ ਹੋਵੇ। ਤੇ ਹੁਣ ਅਸੀਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਤੇ ਜਿਹੜੇ ਇੱਥੋਂ ਦੇ ਬਾਜ਼ਾਰ ਆ ਨਾ, ਲਾਹੌਰ ਵਾਂਗੂ ਵੀ ਬੜੇ ਪੁਰਾਣੇ ਤੇ ਟ੍ਰੈਡੀਸ਼ਨਲ ਜਿਹੇ ਆ। ਤੁਸੀਂ ਦੇਖੋ ਕਿ ਜਿਵੇਂ ਲਾਹੌਰ 'ਚ ਆਪਾਂ ਨੂੰ ਤਰਪਾਲਾਂ ਤਾਣੀਆਂ ਹੋਈਆਂ ਮਿਲਦੀਆਂ ਸੀ ਨਾ ਬਾਜ਼ਾਰਾਂ 'ਚ, ਇੱਥੇ ਵੀ ਇਦਾਂ ਹੀ ਹੈ। ਤੇ ਅਸੀਂ ਸਵੇਰੇ ਸਵੇਰੇ ਇਸ ਕਰਕੇ ਆਏ ਹਾਂ, ਇੱਥੇ ਦਿਨੇ ਕਹਿੰਦੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਮਿਲਦੀ, ਇੰਨੇ ਟਾਈਟ ਹੋ ਜਾਂਦੇ ਬਾਜ਼ਾਰ।
ਹਾਂਜੀ, ਹਾਂਜੀ, ਬਹੁਤ। ਗੱਡੀ ਗੁੱਡੀ ਵਾਲਾ ਤੇ ਆਉਣ ਦਾ ਹੈ ਹੀ ਨਹੀਂ।
ਗੱਡੀ ਤੇ ਤਾਂ ਆ ਹੀ ਨਹੀਂ ਜਾਂਦਾ। ਤੇ
ਵੱਜਦੀ ਵੈਸੇ ਵੱਜਦੀ ਵੀ ਗੁਰਦੁਆਰਾ ਗਲੀ ਹੈ।
ਅੱਛਾ, ਗੁਰਦੁਆਰਾ ਗਲੀ। ਤੁਰ ਕੇ ਵੀ ਨਹੀਂ ਲੰਘਿਆ ਜਾਂਦਾ, ਕਹਿੰਦੇ ਇੰਨੀ ਭੀੜ ਹੁੰਦੀ ਆ। ਅੱਜ ਵੈਸੇ ਧੁੰਦ ਕਰਕੇ ਨਾ ਥੋੜ੍ਹਾ ਜਿਹਾ ਲੇਟ ਖੁੱਲ੍ਹ ਰਿਹਾ ਸਾਰਾ ਆਲਾ ਦੁਆਲਾ।
ਇੱਥੇ ਸਕੂਲ ਬਣਾਇਆ ਉਹਨਾਂ ਨੇ ਨਾ, ਸਕੂਲ ਹੈ ਪਾਰਟੀਸ਼ਨ ਤੋਂ ਬਾਅਦ, ਪਾਕਿਸਤਾਨ ਮਾਡਲ ਹਾਈ ਸਕੂਲ।
ਅੱਛਾ, ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਅੱਛਾ, ਬਿਲਡਿੰਗ ਹਜੇ ਤਾਂ ਮੌਜੂਦ ਹੈ ਪੁਰਾਣੀ।
ਉਹ ਬਿਲਡਿੰਗ ਤਾਂ ਹਲੇ ਤੱਕ ਉਹਦੀ। ਹਾਂ।
ایہہ اسیں پہنچ گئے ہن ਸਕੂਲ 'ਚ تے اپرلے پاسے اوہ تہانوں دکھا داں، ایہدے اپرلے پاسے ਗੁੰਬਦ سیگا ایہدے اپر، جیہدے توں پتا لگدا وی گردوارا صاحب آ۔ تے اج کل ایہنوں ਸਕੂਲ دے وچ بنایا گیا، ਸਕੂਲ دے وجوں ورتیا جاندا۔ تے باقی ناصر بائی اگانہہ ਜਾ کے آپاں نوں دس دین گے۔ ایتھے لکھیا وی ہویا گورنمنٹ سکول اے ایتھے ویسے، Welcome Government Pakistan Model High School۔ تے ایہہ سارا آلا دوالا ہیگا۔ جیویں نا باقی چیزاں آپاں نوں پرانیاں ایتھے لبھ جاندیاں ہیگیاں ہور کتے دیکھن نوں، ایہہ وی کافی سارا مینوں پرانا لگدا۔ ناصر بائی جی، کدوں دا ایہہ ਸਕੂਲ یا کیہڑا گردوارا صاحب سیگا پہلاں ایتھے؟
ایہہ ویسے تے کچھ لکھن والے لکھدے وی جدوں ہوئی سی، ایتھوں دی آبادکاری شروع ہوئی سی، اودوں توں ای سٹارٹ ہو گیا، مطلب ایہدی ہاں۔
1890۔ 1890 نیں۔
1905 وی دسدے آ بھائی صاحب ایتھوں نیں سکول، ایہہ وی تھوڑا جیہا ایہناں کول پچھدے آ۔
ہاں جی۔
ایہناں نوں زیادہ پتا میرے نالوں، چلو گل غلط نہ ہووے۔
ہاں جی۔
ایہہ سکول دی اناگوریشن جدوں افتتاح ہویا سی، جدوں بننا شروع ہویا سی، تقریباً 1905 چ ایہدی بنیاد رکھی گئی۔
ایہہ سکول دی جی؟
جی۔ اور اس توں بعد فیر جناب ایہدی رینوویشن ہوندی رہی، ایہدی بلڈ اپ ہوندا رہیا۔ تے اینڈ تے بیفور پارٹیشن، ہاں جی۔ اگر تسیں اتے جھاتی مارو تے اوہ دیکھو کہ گنبد دے نیچے سیمنٹ نظر آ رہیا۔
ہاں جی۔
اوہ سیمنٹ، اوہ یعنی اوہ ایہہ کم وچے رہ کے اوہ چھڈ کے چلے گئے سی۔
اچھا جی۔ تے گردوارا صاحب نال کیویں جوڑیا جاندا، مطلب ایہنوں وی گردوارا صاحب وی رہیا کسے ٹائم ایتھے؟
ایہہ اصل ہے گردوارا ای سی۔
اچھا، ہے گردوارا سی۔
گردوارا ای آ۔
اچھا جی۔
دیکھو، اوہ سامنے ہال بنیا ایتھے، ایہہ ہے سی مہابت خانہ، ایہہ عبادت گاہ سی۔
اچھا جی۔ ہاں جی۔ جیویں گردوارا صاحب دا ہال بنیا ہوندا۔
ہاں جی، ہال بنیا۔
دربار ہال ہو گیا۔
ہاں جی، ایہہ دربار ہال سی۔ ہاں جی۔ ایتھے پنجا لگا ہویا سی۔
اچھا جی۔
ہاں جی، اگر ہاں جی۔
کھنڈا صاحب والا۔
تے فیر تسیں دیکھو، آہ سامنے جیہڑے پنج انگ نیں۔
اچھا جی۔
کیس، کچھا، کڑا، کرپان۔
ہاں جی، اوہ ایتھے وی کھنڈا لگیا ہویا سامنے، آہ کھنڈا لگیا ہویا ایتھے، ہے نا؟ ہاں جی۔ ٹھیک اے۔
سارا مونوگرام بنیا ہویا۔
گردوارا صاحب دی عمارت اے بیسکلی ساری۔
ہاں جی۔
تے اودوں توں ای سکول دے روپ چ ورتیا جاندا؟
جی، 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 جی۔ آؤ تہانوں اگے دکھائیے۔
اودوں وی سکول ای سی؟ اودوں کہندے سنگھ سبھا سکول دسدے؟ سنگھ سبھا سکول، ہاں جی۔
بیفور پارٹیشن ایہہ خالصہ گرلز مڈل سکول سی۔
Khalsa girl middle school.
Middle school, ایہہ نال والا حصہ جیہڑا اوہ خالصہ گرلز مڈل سکول سی۔ ایہہ مہابت خانہ سی۔ ایہہ جیہڑے سامنے کمرے بنے ہوئے نیں۔
ہاں جی۔
ایتھے آ کے مہمان ٹھہردے سی، جیہڑے دوروں آؤندے سی، اپنا تہاڈے ہاں جی، پارٹیشن توں پہلاں دی گل آ۔
ایہہ پارٹیشن توں پہلاں دی گل اے ساری؟
تے اپنا اوتھے کھوہ ہوندا سی۔
اچھا جی۔
ٹھیک آ۔ اور اپنا اوتھے
تھوڑا جیہا ایدھروں دکھا دئیے جی۔ تے ایہہ دیکھو پرانا کنا موجود اے۔ اچھا، نشان صاحب وی موجود اے، ہیں؟
ہاں جی۔
ٹھیک اے جی۔ ایتھے آہ گرمکھی چ لکھیا ہویا۔
ہاں جی، گرمکھی۔
تہانوں نا لائلپور چ کافی تھاں تے اج وی دیکھ لو پنجابی اے، گرمکھی لکھی لبھ جوگی۔ آہ دیکھو لکھیا ہویا، "ਇੱਕ ਓੰਕਾਰ ਸ੍ਰੀ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਹੈ ਤੇ ਰਤਨ ਸਿੰਘ ਮੇਹਰ ਸਿੰਘ ਜੀ ਨੇ, ਬਜਾਜ ਲਾਇਲਪੁਰ ਨੇ ਕਰਵਾਈ। ਇਹ 1936 ਦੀ ਤਹਿਰੀਕ ਹੈ ਜੀ, ਵੰਡ ਤੋਂ ਪਹਿਲਾਂ ਦੀ ਹੈ। ਲਾਇਲਪੁਰ ਜਿਵੇਂ ਕਹਿੰਦੇ ਸਰਦਾਰਾਂ ਦਾ ਇਲਾਕਾ ਸੀ, ਸਰਦਾਰ ਹੀ ਰਹਿੰਦੇ ਸੀ ਇੱਥੇ ਸਾਰੇ।
ਇਹ ਵੰਡ ਤੋਂ ਪਹਿਲਾਂ ਦੀ ਹੈ।
ਹਾਂਜੀ। ਤੇ ਸਾਰੇ ਸਰਦਾਰ ਰਹਿੰਦੇ ਸੀ, ਸਰਦਾਰਾਂ ਦਾ ਗੜ੍ਹ ਸੀਗਾ।
ਫਿਰ ਇੱਕ ਹੋਰ ਦੋਸਤ ਆਏ ਨੇ, ਉਹਨਾਂ ਨੇ, ਹਾਂਜੀ, ਇਹ ਬਣਾ ਇਹਦੀ ਸੇਵਾ ਕੀਤੀ।
ਅੱਛਾ ਜੀ।
ਇਹ ਹਾਲ ਦੀ ਸੇਵਾ ਕੀਤੀ ਇਹਨਾਂ ਨੇ।
ਅੱਛਾ ਜੀ।
ਹਾਂ ਜੀ, ایہہ دیکھو، ایہہ برآمدہ جیہڑا دوبارہ اوہناں نے بنایا، سیمنٹ وغیرہ لگوایا۔
اچھا، ایہہ ਹਾਲ ہے سارا۔
ہاں جی، ایہہ دیکھو۔
اچھا، تھلے لکھیا ہویا۔
ہاں جی، چپس کی سیوا۔
ایہہ میرے سمجھ چ نہیں آؤندا جی۔
یکم ساون۔
اچھا، ایہہ وی سنگھ مطلب سرداراں ولوں کروائی گئی ہے۔
ہاں جی، ہاں، بھائی جونا سنگھ حکیم لائلپور نواسی نے۔
اچھا جی۔
کروائی۔
ٹھیک ہے جی۔ ہاں جی۔ سانوں نا کافی جنیاں دے میسج وی آ رہے سی فیر وی ساڈے دادا جی دا جاں ساڈے نانا جی ایتھوں گئے آ، وی اوہناں دا پنڈ دکھاؤ۔ ایتھے سارے چک نمبر دے نال ہی ضلع لائلپور ہوندا سی، بٹ ہر اک دے نال۔ تے ہن پتا لگیا سانوں وی لائلپور ہے جیہڑا وی 90% تاں وی سردار ہی سیگے، تاں ہی کر کے جنے اٹھ کے گئے آ، لائلپور تے منٹگمری۔ تے ہن پر ایہناں دوناں دے ناں بدل تے، لائلپور دا ناں فیصل آباد ہے اج کل، تے منٹگمری نوں ساہیوال کہندے آ۔ ساہیوال اوہی آ جیہڑی اپنے گاواں دی جاں وچھیاں دی نسل منی جاندی اے، ساہیوال نسل دی، ہے نا۔ جیویں نگوری بلد مشہور ہے، نگور راجستھان چ پیندا ہیگا، اوویں ساہیوال ایتھوں دا مشہور ہیگا۔ تے بیسکلی اوہ ٹائم چ سارے ایتھوں ہی اٹھ کے گئے آ، تاہیوں ایہہ گواہیاں پرانے ਟਾਈਮ دیاں جنیاں ساریاں ایہہ چیزاں گواہ نیں اج وی۔ تے ایتھے اج فیر میں ایہہ ولاگ چ فیر کہنا وی لہندے پنجاب دی ایہہ بڑی خوبصورتی ہے کہ ایہناں نے کچھ وی تہس نہس نہیں کیتا، سارا کچھ اوویں سانبھ کے رکھیا ہویا۔ تسیں دیکھو، جدوں سردار بھائی تاں ایتھوں چلے گئے، ہن کوئی وی نہیں رہندا ایتھے۔ تے ایہہ آہ سکول سی جیہڑا، جاں سارا ایہنوں مطلب ڈھاہ کے کچھ ہور بنا سکدے سی، پر ایہناں نے اوہی چیز اوویں ہی کندھاں تے گردوارا صاحب تے کھنڈے لگے ہوئے تے اوویں ہی نشان صاحب، کلی کلی چیز ایہناں نے سانبھ کے رکھی ہوئی ہے۔ تے ہن اسیں جانا جی پرنسپل صاحب دے کول، تے اودوں پہلاں ایہہ کہندے وی پرانا بورڈ ہیگا جیہڑا ایتھے لگیا ہویا سکول چ، جیہڑا کڑیاں دے سکول دا بورڈ لگیا ہویا وی ایتھے گرلز سکول ہوندا سیگا، تے تہانوں اوہ دکھاؤندے آں۔ ہاں جی، ہاں جی، اوہ اگے گرمکھی چ وی ہے نا۔ ایہہ ہن اسیں نا سکول دے باہرلے پاسے آئے آں، باہرلی کندھ دے نال، تے جیہڑا اگے گرمکھی چ وی لکھیا ہویا۔ ہاں سمی، گرمکھی چ لکھیا، اوہ وی دکھاؤندے آں تہانوں۔ اوہ دیکھو سامنے، ایتھوں بالکل صاف دکھدا، خالصہ گرلز مڈل سکول، کڑیاں دا ہی مڈل سکول سیگا ایہہ۔
ہاں جی، کڑیاں۔
تے ہن اندرلے پاسے اوہناں کچھ کمرے دکھاؤندے آ، کہندے وی پرانے جیہڑے کمرے وی موجود ہے۔ تے تسیں دیکھو یار، کنیاں نشانیاں ایتھے موجود ہے۔ نال پرنسپل صاحب کول جانا؟ جی، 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 چلو پہلاں پرنسپل صاحب کول چلدے آں۔ ایہناں دی مہربانی، دھنواد۔ تے ناصر بائی نال ہون کر کے نا پہلاں سارے کتے اجازت لیندے آ، پرمیشن لیندے آ، پرمیشن لے کے فیر اسیں سارا فلماؤندے آں۔ تے ایہناں دا بہت بہت دھنواد۔
ایہہ شبیر صاحب نیں کنٹرولر امتحانات ساڈے۔ ایہناں دے، ایہہ شبیر صاحب نیں کنٹرولر امتحانات نیں ساڈے سکول دے، ایہناں دے وی تسیں پک نال بناؤ۔
ہاں جی سر، ست شری اکال جی۔ ہور کیویں ہو؟ ٹھیک ٹھاک ہو جی؟
ہاں جی، مہربانی جی، آپ سنائیں؟
جی جی، شکریہ جی، مہربانی تہاڈی۔ ایہہ سارے
آپ لوگوں کا بہت شکریہ، آپ نے اپنے ادارے میں وزٹ کیا، یہ آپ کا اپنا ادارہ ہے۔
ہاں جی، ہاں جی۔
ہم تو اس کے حفاظت پر لگے ہوئے ہیں الحمدللہ۔ ہاں جی۔ اور ہمیں اعزاز حاصل ہے کہ ہم یہ پارٹیشن سے پہلے کی عمارتوں کو بھی اسی طرح ہی دیکھتے ہیں جیسے ہمارا یہ اپنا دیش تھا پہلے بھی اور اب بھی ہے۔
بہت سوہنا سنبھالیا ہویا جی۔
اور آپ لوگ آتے ہیں تو ہمیں بہت زیادہ حوصلہ ملتا ہے کہ تاکہ ورلڈ وائڈ اس ادارے کی ایک نیک نامی میں اضافہ
دیکھ سکن، ہے نا؟ ہاں جی۔ شکریہ جی۔
بہت شکریہ، آپ لوگوں کا بھی بہت شکریہ۔
ایتھے کمریاں دے وچ نا جیہڑا بیسمنٹ توں پہلاں پرانا سامان ملیا سی، اوہ سارا ایتھے رکھیا ہویا۔ مطلب ایہناں دی حالت دیکھن توں ہی پتا لگ رہیا وی ایہہ سارا پرانا سامان ہے۔
تے شاید اوس توں پہلاں مینوں لگدا راجے مہاراجے ویلے دا، مہاراجا رنجیت سنگھ ویلے دا، پتا نہیں یا کدوں دا ہوؤگا، بٹ پرانے جنے سکھ ہتھیار لا لو، اودوں دے جنے ہتھیار سیگے نا، اوہ ساریاں چیزاں سنبھالیاں ہوئیاں۔ آہ دیکھو، آہ ہتھ نوں پروٹیکشن کرن لئی تلواراں۔ ہاں جی، ایہو جیہیاں ورتدے سیگے۔ تے آہ پیا ہیگا، آہ کچھ پرانے ہتھیار آ تے آہ ہیلمٹ پئے آ سر تے لین نوں، پروٹیکشن کرن نوں۔ ایہہ وی ایہناں نے کمریاں چ سارا ایتھے پورا کیئر نال اک پاسے سجا کے رکھیا وی جدوں کوئی آوے تاں دیکھ کے جا سکے ایہنوں۔ تے ہن اسیں چلے آں جی بازار دے ول دوبارہ، گردوارا صاحب توں یا سکول توں کہہ سکدے آپاں واپس آ گئے۔ تے ہن تہانوں ہور جیہڑا بازار دا کچھ آلا دوالا لائلپور دا، تے تہانوں اوہدیاں گلیاں تے اوہ دکھاؤندے آں۔ تے کلے کلے دے اسیں پنڈ تاں جا نہیں سکدے، تے جیویں تہاڈے میسج ملے سانوں نا وی ساڈا پنڈ دکھا دیو، ساڈا پنڈ۔ اسیں آکھیا وی جیہڑے ضلعے توں بلانگ کردے ہو، سارا ڈسٹرکٹ ہی دکھا دیندے آں کہ پرانا بزرگ، پرانا شہر جتھے بزرگ کدے کم دھندے نوں آؤندے ہون گے۔ کیوں جی ناصر صاحب؟ تے اوہ سارا دکھا دئیے۔ اوہدے چ ہی جیویں کہندے ہاتھی دی پیڑ چ ہی ساریاں پیڑاں آ جاندیاں۔ تے ایہہ ہاتھی دی پیڑ ہے جیہڑا لائلپور ہے، تے ایہدے چ ہی سارا کچھ سمیٹیا جاؤگا۔ ہن ٹائم دے حساب نال دیکھ لو، بازار پورا مگھنا شروع ہو گیا تے سارا بازار کھل گیا۔ تے دوبارے اسیں ہن واپس گھنٹہ گھر چ ہی آ گئے تے خوشی نے ایتھے شاپنگ کرنی ہے اج۔ خوشی نوں وی ٹائم دینا پینا ہیگا۔ ہاں جی، ہاں جی، ست شری اکال جی۔
ولاگ میں روزانہ صبح ٹائم۔
اچھا، ولاگ دیکھدے ہو روزانہ؟
روزانہ صبح ٹائم دیکھدا، جیویں روٹی کھائی۔
ماسک لاہ کے آئے تاں دکھاؤ وی کتھوں آئے ہو، کون ہو؟
میں شہباز۔
ہاں جی۔
میں تہاڈے ولاگ روزانہ صبح ٹائم دیکھدا واں۔
ناشتے۔
چاہ نال؟
ہاں جی۔
چلو۔
اک ہتھ چاہ ہوندی تے اک ہتھ تہاڈا ولاگ دیکھدا ہوندا۔
دھنواد بھرا، دھنواد، مہربانی، thank you ہے جی، شکریہ۔ تے لو جی، لہندے پنجاب والے وی گھٹ نہیں ہیگے، لہندے پنجاب والے۔ تے ناصر بائی، ایہہ آہ کوٹ جیہے ایتھے بڑے وکدے آ، میں اودے وی دیکھے سی۔ ایس طرح وکدا سارا سامان ایتھے؟ رونق میلہ بڑا بھکھدا یار ایہہ بازار، جیوں جیوں دن بھکھی جاندا نا، ایتھے پیر دھرن نوں تھاں نہیں رہندی۔ اسیں آپدے اکھیں دیکھ کے گئے آں سارا کچھ۔ آہ سارے نکل رہے آ تے ہن دھنداں پینیاں شروع ہوئیاں تاں کر کے۔ ہور باپو، ٹرک بڑے سوہنے یار تہاڈے پرانے پرانے۔
ਬਜ਼ਾਰਾਂ 'ਚ ਈ ਗੇੜੇ ਦੇਣੇ ਆ ਅੱਜ ਲਾਇਲਪੁਰ ਦੇ, ਲਾਇਲਪੁਰ ਈ ਦਿਖਾਉਣਾ ਤੁਹਾਨੂੰ ਬਸ, ਹੋਰ ਕੁਛ ਨਹੀਂ ਕਰਨਾ। ਸਵੇਰੇ ਸਵੇਰੇ ਨਾ ਯਾਰ ਇੱਥੇ ਦੁਕਾਨਾਂ ਵੀ ਕਾਫੀ ਬੰਦ ਸੀਗੀਆਂ ਤੇ ਨਾਸ਼ਤਾ ਅਸੀਂ ਕਾਫੀ ਟਾਈਮ ਤੋਂ ਲੱਭ ਰਹੇ ਆਂ, ਬ੍ਰੇਕਫਾਸਟ, ਲਾਈਕ ਜਿੱਦਾਂ ਕਿ ਬ੍ਰੇਕਫਾਸਟ। ਤੇ ਇੱਥੇ ਜਿਹੜਾ ਬ੍ਰੇਕਫਾਸਟ ਹੁੰਦਾ ਐ, ਐਦਾਂ ਦਾ ਓਪਨ ਢਾਬੇ ਆ ਇੱਥੇ ਵੀ, ਤੇ ਓਪਨ ਐ ਬਣਿਆ ਹੁੰਦਾ ਐ, ਤੇ ਜ਼ਿਆਦਾ ਕੀ ਕੁਛ ਮਿਲਦਾ ਹੁਣ ਉੱਥੇ ਦਿਖਾਉਂਦੇ ਆਂ। ਹੌਲੀ ਹੌਲੀ ਟਾਈਮ ਦੇ ਹਿਸਾਬ ਨਾਲ ਦੁਕਾਨਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਤੇ ਜ਼ਿਆਦਾ ਇੱਥੇ ਤੰਦੂਰ ਦੀ ਰੋਟੀ ਐ ਜਿਹੜੀ, ਉਹ ਤਾਂ ਬਹੁਤੀ ਖਾਧੀ ਜਾਂਦੀ ਐ। ਇਹ ਸਾਮੀ ਬਾਈ ਕਹਿੰਦੇ ਸੀ ਤੁਹਾਨੂੰ ਅੱਜ ਕੁਛ ਟ੍ਰੈਡੀਸ਼ਨਲ ਖਵਾਉਣਾ ਜਿਹੜਾ ਇੱਥੋਂ ਦਾ ਹੈਗਾ, ਤੇ ਹੁਣ ਪਤਾ ਨਹੀਂ ਕੀ ਖਵਾਉਣਗੇ।
ਪਰ ਮੈਂ ਆਇਲੀ ਨਹੀਂ ਖਾਣਾ, ਮੇਰਾ ਗਲਾ ਖਰਾਬ ਆ।
ਹਾਂਜੀ, ਆਇਲੀ ਨਹੀਂ ਖਾਣਾ, ਠੀਕ ਐ। ਤੇ ਬਾਕੀ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਅਸੀਂ ਵੀ ਜਿੰਨੇ ਹੋਰ ਮੁਲਕ ਘੁੰਮਦੇ ਆਂ ਅਸੀਂ, ਉਹਨਾਂ ਨਾਲੋਂ ਤਾਂ ਸਾਨੂੰ ਇੱਥੇ ਜ਼ਿਆਦਾ ਵਧੀਆ, ਕਿਉਂਕਿ ਰੋਟੀ ਪਾਣੀ ਆਪਦੇ ਵਰਗਾ ਪੰਜਾਬ ਐ ਆਖਰ ਨੂੰ ਫਿਰ ਉਹੋ ਜਿਹਾ ਮਿਲ ਜਾਂਦਾ ਹੈਗਾ ਸਾਨੂੰ ਖਾਣ ਪੀਣ ਨੂੰ।
ਗੁੜ ਮਿਲਦਾ, ਸਭ ਤੋਂ ਵੱਡੀ ਗੱਲ।
ਤੇ ਇਹ ਆ ਗਿਆ ਜੀ ਬ੍ਰੇਕਫਾਸਟ ਹੈ। ਬਾਈ ਜੀ, ਅੱਜ ਸਾਨੂੰ ਕੀ ਖਵਾਉਣਾ ਤੁਸੀਂ?
ਆਹ ਵੇਖੋ, ਜੋ ਲੱਭ ਗਿਆ ਇੱਥੋਂ ਖਾ ਲੈਣਾ।
ਲੱਭ ਤਾਂ ਆ ਈ ਗਿਆ।
ਨਾਸ਼ਤਾ, ਚਨੇ ਚੁਨੇ ਬੜੇ ਮਸ਼ਹੂਰ ਇਹਨਾਂ ਦੇ।
ਅੱਛਾ, ਜਿਵੇਂ ਤੁਹਾਨੂੰ ਕਿਹਾ ਇੱਥੇ ਜਿਵੇਂ ਇੰਡੀਆ 'ਚ ਆਪਣੇ ਸਟਰੀਟ ਫੂਡ ਹੈ ਨਾ, ਬਹੁਤ ਸਾਰੀਆਂ ਅਸੀਂ ਆ ਕੇ ਲੋਕਲ ਖਾਂਦੇ ਹੋਏ ਸਟਰੀਟ ਫੂਡ ਦੀਆਂ ਇਹ ਸਾਰੀਆਂ ਸ਼ਾਪਸ ਹੈ ਤੇ ਸ਼ਾਪ ਹੀ ਹੈ ਬੇਸਿਕਲੀ ਇਹ। ਅੰਦਰ ਵੀ ਬੈਠਣ ਨੂੰ ਇਹਨਾਂ ਦੇ? ਅੱਛਾ ਜੀ, ਅੰਦਰ ਬੈਠਣ ਨੂੰ ਵੀ ਬਣਿਆ ਹੋਇਆ। ਦਾਲ ਸਬਜ਼ੀ ਜਿਵੇਂ ਆਪਣੇ ਹੁੰਦੀ ਹੈ ਨਾ, ਇਹ ਆਹ ਦੇਖੋ, ਜਿਵੇਂ ਦਾਲ ਸਬਜ਼ੀ ਆਪਣੀ ਹੁੰਦੀ ਹੈ ਇਹਨਾਂ ਦੇ ਵੀ।
ਭਾਈ, ਚਣੇ ਪੱਕੇ ਆ ਤੇ ਪਾਵੇ ਪੱਕੇ ਆ ਤੇ ਚਿਕਨ ਪੱਕਿਆ। ਕੀ ਖਾਣਾ ਤੁਸੀਂ?
ਗੁੜ ਹੈਗਾ, ਗੁੜ?
ਗੁੜ ਨਹੀਂ?
ਗੁੜ, ਗੁੜ।
Order cancel. ਮੈਂ ਕਿਤੇ ਕਹਿੰਦੀ ਗੁੜ ਨਹੀਂ ਹੈਗਾ, ਆਰਡਰ ਕੈਂਸਲ।
Order cancel.
ਬਹੁਤ ਬਹੁਤ ਸਾਹਿਬ।
ਚਲੋ, ਇਹ ਲਓ ਜੀ, ਖਾਣੇ ਦਾਣੇ ਇਹਨਾਂ ਦੇ ਇਹੋ ਜਿਹੇ ਹੁੰਦੇ ਆ। ਇਹ ਰੋਟੀ ਹੁੰਦੀ ਆ, ਤੁਹਾਨੂੰ ਕਿਹਾ ਸੀ ਤੰਦੂਰ ਦੀ ਬਣਾਉਂਦੇ ਨੇ, ਉਹਨੂੰ ਨਾਨ ਕਹਿੰਦੇ ਆ, ਪਤਾ ਨਹੀਂ ਨਾਨ ਕਹਿੰਦੇ ਆ ਨਾਸਰ ਬਾਈ? ਹੈਂ ਜੀ?
ਨਾਨ ਨਾ ਨਿਕਲੇ ਜਾਨ।
ਨਾਨ ਨਾ ਨਿਕਲੇ ਜਾਨ। ਤੇ ਇਹੋ ਜਿਹੇ ਬਾਟਿਆਂ 'ਚ ਇਹਨਾਂ ਦੀ ਦਾਲ ਸਬਜ਼ੀ ਆਉਂਦੀ ਹੁੰਦੀ ਹੈ। ਤੇ ਆਹ ਅੰਡਾ ਤਰੀ ਆ ਗਈ ਤੇ ਆਹ ਚਿਕਨ ਆ ਗਿਆ ਤੇ ਇਹਦੇ ਨਾਲ ਜੀ ਹੁਣ ਛਕਦੇ ਆ ਇਹਨੂੰ। ਇਹ ਆ ਪੁਰਾਣਾ ਬਾਜ਼ਾਰ ਜੀ ਲਾਇਲਪੁਰ ਦਾ ਸਾਰਾ। ਪੁਰਾਣੀ ਕਿਹੜੀ ਹੈ ਜੀ ਇਹ, ਦੱਸੋ? ਪੁਰਾਣੀ ਗੱਲਾ ਮੰਡੀ। ਪੁਰਾਣੀ ਗੱਲਾ ਮੰਡੀ 'ਚ ਬੈਠੇ ਸੀ ਜੀ ਅਸੀਂ, ਜਿਹੜੇ ਬਜ਼ੁਰਗ ਕਦੇ ਇੱਥੇ ਬੈਠੇ ਹੋਣਗੇ।
ਚਣੇ ਬਹੁਤ ਸਵਾਦ ਸੀ।
ਚਣੇ ਬਹੁਤ ਸਵਾਦ ਸੀ ਜੀ। ਜੀ ਜੀ, ਨਜ਼ਾਰਾ ਆ ਗਿਆ ਮੈਂ ਕਹਿੰਦਾ ਖਾ ਕੇ, ਖਾ ਕੇ, ਖਾ ਕੇ ਬੋਲਿਆ ਵੀ ਨਹੀਂ ਜਾਂਦਾ ਹੁਣ। ਤੇ ਇਹ ਨਾਨ ਇਹੋ ਜਿਹੇ ਬਣਾਉਂਦੇ ਆ ਜੀ, ਤੇ ਨਾਨ ਇੱਥੇ ਜ਼ਿਆਦਾ ਖਾਂਦੇ ਆ। ਨਾਨ ਵੀ ਬੜੇ ਸਵਾਦ ਸੀ, ਇੰਨੇ ਗਰਮ ਗਰਮ ਤਿਲਕਦੇ ਈ ਗਏ ਅੰਦਰ। ਕਿੰਨੇ 8-10 ਨਾਨ ਖਾ ਗਏ ਅਸੀਂ। ਕਿੰਨੇ ਕਿੰਨੇ, ਤਿੰਨ ਤਿੰਨ ਨਾਨ ਖਾ ਗਏ ਇੱਕ ਜਣਾ।
ਨਹੀਂ, ਦੇਖਾਂ ਤੇਰਾ ਢਿੱਡ।
ਪੰਜ ਤੇ ਅੱਧਾ।
ਪੰਜ ਤੇ?
ਪੰਜ ਤੇ ਅੱਧਾ।
ਢਿੱਡ ਹੀ
5.5 ਨਾਨ ਖਾ ਗਿਆ ਇਹ। ਸੋ ਇਹ ਸੀ ਜੀ ਆਪਣਾ ਅੱਜ ਲਾਇਲਪੁਰ ਦਾ ਗੇੜਾ, ਤੇ ਬੜੇ ਦਿਨਾਂ ਤੋਂ ਸਾਰਿਆਂ ਦੀਆਂ ਉਮੀਦਾਂ ਸੀ ਕਿ ਲਾਇਲਪੁਰ ਦਿਖਾਈਏ, ਲਾਇਲਪੁਰ ਕਿਹੋ ਜਿਹਾ। ਸਵੇਰੇ ਸਵੇਰੇ ਅਸੀਂ ਗੇੜਾ ਦਿੱਤਾ। ਦਿਨੇ ਨਾ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਭੀੜ ਤੁਹਾਨੂੰ ਲੱਗਣ ਦੇਖਣ ਹੋਣਾ ਸ਼ੁਰੂ ਹੋ ਗਿਆ, ਭੀੜ ਬਹੁਤ ਜ਼ਿਆਦਾ ਲੱਗ ਜਾਂਦੀ ਹੈ, ਫਿਰ ਦੇਖਿਆ ਨਹੀਂ ਜਾਂਦਾ ਆਲਾ ਦੁਆਲਾ। ਤੇ ਬਾਕੀ ਨਾਸਰ ਢਿੱਲੋਂ ਸਾਹਿਬ ਦਾ ਧੰਨਵਾਦ। ਤੇ ਸੈਲਫੀ ਲੈਣੀ, ਆ ਜਾ, ਆ ਜਾ ਬਾਈ, ਲੈਨੇ ਆ ਸੈਲਫੀ ਮਾੜਾ ਜਿਹਾ, ਇੱਕ ਮਿੰਟ।
ਪੱਕੀ ਸੈਲਫੀ ਹੋ ਗਈ। ਆ ਦੇਖ ਲੈ, ਲੈ ਲੈ, ਸੈਲਫੀ ਵੀ ਤੂੰ ਵਿੱਚ ਹੀ ਲੈ ਲੈ।
ਸੈਲਫੀ ਹੋ, ਸੈਲਫੀ ਹੋ ਜਾਓ।
ਹਾਂ, ਠੀਕ ਹੈ, ਧੰਨਵਾਦ।
ਓਕੇ, thank you ਵੀਰੇ।
ਤੇ ਬਾਕੀ ਤੁਹਾਡੇ ਕੋਲੇ ਲਹਿੰਦੇ ਪੰਜਾਬ ਤੋਂ ਵਲੌਗ ਆਉਂਦੇ ਰਹਿਣਗੇ, ਜਿਵੇਂ ਜਿਵੇਂ ਤੁਸੀਂ ਦੱਸੀ ਜਾਂਦੇ ਹੋ ਵੀ ਆਹ ਘੁੰਮਣ ਵਾਲਾ, ਆਹ ਘੁੰਮਣ ਵਾਲਾ, ਬਹੁਤ ਸਾਰੀਆਂ ਚੀਜ਼ਾਂ ਹਜੇ ਦੇਖਣ ਵਾਲੀਆਂ। ਤੇ ਅਸੀਂ ਟੋਭਾ ਟੇਕ ਸਿੰਘ ਹਜੇ ਜਾਣਾ ਗਾ, ਟੋਭਾ ਟੇਕ ਸਿੰਘ ਦਿਖਾਉਣਾ ਗਾ। ਤੇ ਵੈਸੇ ਇੱਧਰਲੇ ਟੋਭਾ ਕਹਿੰਦੇ ਉਹਨੂੰ, ਉਹ ਵੀ ਤੁਹਾਨੂੰ ਇੱਕ ਅੱਧੇ ਆਉਣ ਵਾਲੇ ਵਲੌਗ 'ਚ ਦੇਖਣ ਨੂੰ ਮਿਲ ਜੂਗਾ। ਉਹ ਜੁੜੇ ਰਹਿਓ ਤੇ ਵੱਖ-ਵੱਖ ਥਾਵਾਂ ਤੋਂ ਤੁਹਾਡੇ ਕੋਲ ਵਲੌਗ ਪਹੁੰਚਦੇ ਰਹਿਣਗੇ। ਇਸ ਫੈਸਲਾਬਾਦ ਤੋਂ ਇਜਾਜ਼ਤ ਲੈਂਦੇ ਹਾਂ ਅੱਜ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।